ਆਮ ਆਦਮੀ ਪਾਰਟੀ ਦੀ ਇੱਕ ਹੋਰ ਵਿਧਾਇਕਾ ਹੋਈ ਬਾਗੀ, ਆਪਣੀ ਹੀ ਸਰਕਾਰ ਦੇ ਖਿਲਾਫ ਖੋਲ੍ਹ ਦਿੱਤੇ ਉਸਨੇ ਮੋਰਚੇ। ਜੋ ਆਪਣੀ ਸਰਕਾਰ ਦੇ ਵਿੱਚ ਆਪਣੇ ਲੀਡਰਾਂ ਨੂੰ ਖੋਟੇ ਸਿੱਕੇ ਦੱਸ ਰਹੀ ਏ, ਜੋ ਸਰਕਾਰ ਦੇ ਵਿੱਚ ਹੜਕੰਪ ਮਚ ਗਿਆ ਉਸ ਵਿਧਾਇਕਾ ਦੇ ਵੱਲੋਂ ਦਿੱਤੇ ਹੋਏ ਬਿਆਨ ਤੋਂ ਬਾਅਦ ਹੁਣ ਉਸ ਦੇ ਉੱਪਰ ਵੀ ਕਾਰਵਾਈ ਹੋਵੇਗੀ। ਜਿਸ ਤੋਂ ਪਹਿਲਾਂ ਕਿ ਹਰਮੀਤ ਪਠਾਨ ਮਾਜਰਾ ਤੇ ਕੰਵਰ ਵਿਜੇ ਪ੍ਰਤਾਪ ਸਿੰਘ ਦੇ ਉੱਪਰ ਕਾਰਵਾਈ ਹੋਈ ਹੈ, ਹੁਣ ਇਹ ਵਿਧਾਇਕਾ ਜੋ ਆਪਣੀ ਸਰਕਾਰ ਦੇ ਖਿਲਾਫ ਬੋਲਣਾ ਸ਼ੁਰੂ ਕਰ ਚੁੱਕੀ ਹੈ, ਇਸ ਦੇ ਉੱਪਰ ਕੀ ਐਕਸ਼ਨ ਲਵੇਗੀ ਸਰਕਾਰ? ਤੁਹਾਨੂੰ ਅਸੀਂ ਉਸ ਦੀ ਉਹ ਆਡੀਓ ਕਲਿੱਪ ਸੁਣਾਵਾਂਗੇ ਜਿਸ ਵਿੱਚ ਆਪਣੀ ਸਰਕਾਰ ਦੇ ਉੱਪਰ ਉਹ ਵੱਡੇ ਇਲਜ਼ਾਮ ਲਾ ਰਹੀ ਹੈ। ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਜਿਸ ਦੇ ਬਾਨਵੇਂ ਵਿਧਾਇਕ ਦੋ ਹਜ਼ਾਰ ਬਾਈ ਵਿੱਚ ਜਿੱਤੇ, ਉਸ ਤੋਂ ਬਾਅਦ ਜਿਮਨੀ ਚੋਣਾਂ ਦੇ ਵਿੱਚ ਫਿਰ ਇਹਨਾਂ ਨੂੰ ਜਿੱਤ ਦਰਜ ਹੋਈ ਤੇ ਹੁਣ ਲਗਭਗ ਛਿਆਨਵੇਂ ਤੇ ਸਤਾਨਵੇਂ ਵਿਧਾਇਕ ਹੋ ਚੁੱਕੇ ਨੇ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਸਾਰੇ ਵਿਧਾਇਕ ਜੋ ਹੁਣ ਆਪਣੀ ਸਰਕਾਰ ਦੇ ਖਿਲਾਫ ਇਹਨਾਂ ਨੇ ਦਬੀ ਆਵਾਜ਼ ਵਿੱਚ ਬੋਲਦੇ ਸੀ, ਹੁਣ ਖੁੱਲ੍ਹ ਕੇ ਸਾਹਮਣੇ ਬੋਲਣ ਲੱਗੇ ਨੇ। ਇਸ ਤੋਂ ਪਹਿਲਾਂ ਕਿ ਕੰਵਰ ਵਿਜੇ ਪ੍ਰਤਾਪ ਸਿੰਘ ਨੇ ਆਪਣੀ ਸਰਕਾਰ ਦੇ ਖਿਲਾਫ ਬੋਲਿਆ ਔਰ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ। ਜਦੋਂ ਹੜ੍ਹ ਆਏ ਤਾਂ ਉਦੋਂ ਆਮ ਆਦਮੀ ਪਾਰਟੀ ਦਾ ਵਿਧਾਇਕ ਹਰਮੀਤ ਪਠਾਨ ਮਾਜਰਾ ਬੋਲਿਆ ਤੇ ਉਸ ਨੂੰ ਉਸ ਦੇ ਉੱਪਰ ਕਾਰਵਾਈ ਕਰਕੇ ਤੇ ਪਰਚੇ ਦਰਜ ਕਰ ਦਿੱਤੇ ਗਏ, ਜੋ ਅੱਜ ਤੱਕ ਉਹ ਫਰਾਰ ਹੋਇਆ ਹੋਇਆ, ਪੁਲਿਸ ਦੇ ਹੱਥੇ ਨਹੀਂ ਆਇਆ। ਅੱਜ ਇਹ ਤੀਸਰੀ ਵਿਧਾਇਕਾ ਜਿਸ ਨੇ ਆਪਣੀ ਸਰਕਾਰ ਦੇ ਵਿੱਚ ਵੱਡੇ ਇਲਜ਼ਾਮ ਲਾ ਦਿੱਤੇ ਨੇ ਕਿ ਖੋਟੇ ਸਿੱਕੇ ਬੈਠੇ ਨੇ ਸਾਡੀ ਸਰਕਾਰ ਦੇ ਵਿੱਚ, ਜੋ ਖੋਟੇ ਸਿੱਕੇ ਨਾ ਹੁੰਦੇ ਤਾਂ ਸਾਡੀ ਸਰਕਾਰ ਬਦਨਾਮ ਨਾ ਹੁੰਦੀ, ਸਾਡੀ ਸਰਕਾਰ ਨੂੰ ਜੋ ਹੋਰ ਵੀ ਲੋਕ ਅੱਗੇ ਤੱਕ ਵੋਟਾਂ ਮੰਗਣ ਦੀ ਸਾਨੂੰ ਜ਼ਰੂਰਤ ਨਾ ਪੈਂਦੀ ਔਰ ਲੋਕ ਆਪਣੇ ਆਪ ਵੋਟ ਕਰਦੇ, ਪਰ ਖੋਟੇ ਸਿੱਕਿਆਂ ਦਾ ਅਸੀਂ ਕੀ ਕਰੀਏ, ਜਿਸ ਦੇ ਬਾਰੇ ਉਸਨੇ ਵੱਡੇ ਖੁਲਾਸੇ ਕਰ ਦਿੱਤੇ ਨੇ ਆਪਣੀ ਸਰਕਾਰ ਦੇ ਉਹਨਾਂ ਵਿਧਾਇਕਾਂ ਦੇ ਜਿਨ੍ਹਾਂ ਦੇ ਨਾਲ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ। ਸੋ ਉਸ ਵਿਧਾਇਕਾ ਦੇ ਵੱਲੋਂ ਜੋ ਇਸ ਤਰ੍ਹਾਂ ਦੇ ਇਲਜ਼ਾਮ ਲਾਏ ਗਏ, ਉਹ ਹੁਣ ਖੋਟੇ ਸਿੱਕੇ ਕਿਸ ਨੂੰ ਦੱਸ ਰਹੀ ਹੈ? ਮੌਜੂਦਾ ਮੰਤਰੀਆਂ ਨੂੰ, ਮੌਜੂਦਾ ਵਿਧਾਇਕਾਂ ਨੂੰ ਜਾਂ ਹੋਰ ਆਪਣੀ ਪਾਰਟੀ ਦੇ ਜਿਹੜੇ ਵਲੰਟੀਅਰ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹਨਾਂ ਦੇ ਬਾਰੇ ਗੱਲ ਕਰ ਰਹੀ ਹੈ, ਜਿਸ ਦੇ ਬਾਰੇ ਉਹਨਾਂ ਨੇ ਪੰਜਾਬ ਦੀਆਂ ਬਲਾਕ ਸੰਮਤੀ ਦੇ ਜਿਮਨੀ ਚੋਣਾਂ ਦੇ ਵਿੱਚ ਆਪਣੇ ਉਮੀਦਵਾਰਾਂ ਦੇ ਖਿਲਾਫ ਆਜ਼ਾਦ ਚੋਣ ਲੜ ਰਹੇ ਉਮੀਦਵਾਰ ਜੋ ਉਹਨਾਂ ਦੇ ਹੱਕ ਦੇ ਵਿੱਚ ਵੋਟਾਂ ਮੰਗਦੀ ਨਜ਼ਰ ਆਈ ਹੈ, ਜੋ ਆਪਣੀ ਪਾਰਟੀ ਦੇ ਉਮੀਦਵਾਰਾਂ ਦੇ ਖਿਲਾਫ ਵੋਟਾਂ ਮੰਗਦੀ ਨਜ਼ਰ ਆਈ ਹੈ, ਜੋ ਉਹਨਾਂ ਦੇ ਵਿੱਚ ਬਗਾਵਤ ਹੋ ਚੁੱਕੀ ਹੈ, ਜਿਸ ਦੇ ਬਾਰੇ ਉਹਨੇ ਅੱਜ ਸਟੇਜ ਦੇ ਉੱਪਰੋਂ ਬੋਲਦਿਆਂ ਹੋਇਆਂ ਇਹ ਵੱਡੇ ਇਲਜ਼ਾਮ ਲਾਏ ਨੇ। ਜੋ ਸੰਗਰੂਰ ਤੋਂ ਵਿਧਾਇਕਾ ਨਰਿੰਦਰ ਕੌਰ ਭਰਾਜ ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਨੇ। ਤੁਸੀਂ ਪਹਿਲਾਂ ਉਸ ਦੀ ਆਡੀਓ ਸੁਣੋ, ਨਰਿੰਦਰ ਕੌਰ ਭਰਾਜ ਦੇ ਵੱਲੋਂ ਕਿਸ ਤਰ੍ਹਾਂ ਕਿਹਾ ਜਾ ਰਿਹਾ ਆਪਣੀ ਸਰਕਾਰ ਨੂੰ ਖੋਟੇ ਸਿੱਕੇ।
ਬਥੇਰੇ ਤੁਹਾਡੇ ਤੇ ਆਪਣੇ ਨੌਕਰਾਂ ਦੇ ਪਰਚੇ ਹੋ ਗਏ, ਉਹ ਚ ਸਾਡੀ ਉਹ ਸਾਡਾ ਹੀ ਕਸੂਰ ਆ, ਸਾਡੇ ਸਿੱਕੇ ਜਿਹੜੇ ਵਿੱਚ ਖੋਟੇ ਬੈਠੇ ਨੇ, ਜਿਹੜੇ ਸਾਡੀ ਸਰਕਾਰ ਦੇ ਬੰਦਿਆਂ ਤੋਂ ਕੰਮ ਲੈਂਦੇ ਨੇ ਖੱਬੇ ਸੱਜੇ।
ਹਾਂ,
ਤਾਂ ਉਹਨਾਂ ਦੀ ਹਿੰਮਤ ਆ ਕਿ ਲੈ ਆ ਬੈਠਾ। ਅੱਜ ਉਹੀ ਸਰਕਾਰ ਤੋਂ ਕੰਮ ਲੈ ਕੇ ਅੱਜ ਆਜ਼ਾਦ ਚੋਣਾਂ ਲੜ ਰਹੇ ਨੇ। ਆ ਇਹੋ ਜਿਹੇ ਲੋਕ ਜਿੱਤ ਕੇ ਕੀ ਕਰਨਗੇ? ਇਹਨਾਂ ਨੇ ਕੱਲ ਨੂੰ ਬਦਮਾਸ਼ੀ ਓ ਕਰਨੀ ਹੈ। ਮੈਂ ਦੱਸਦਾ ਵੀ ਅੱਜ ਤੱਕ ਤੁਹਾਡੇ ਸਾਰੇ ਹਲਕੇ ਦੀਆਂ ਪੰਚਾਇਤਾਂ ਆਉਂਦੀਆਂ ਨੇ, ਤੁਹਾਡੇ ਨਗਰ ਦੀ ਪੰਚਾਇਤ ਕਦੇ ਨਹੀਂ, ਤੁਹਾਡਾ ਮੇਟਾਂ ਦੀ ਰੌਲਾ ਵੀ। ਦੱਸੋ, ਇਹਨਾਂ ਨੇ ਜੇ ਵਿਚਾਰੀਆਂ ਇਹਨੇ ਕੋਈ ਟੋਕਰੀ ਕੋਈ ਮਿੱਟੀ ਦੀ ਸੱਟ ਕੇ ਕੋਈ ਢਿੱਡ ਭਰ ਲੈਣੀ ਆ? ਨਹੀਂ, ਤੁਹਾਡੇ ਹੁਣ ਵੋਟਾਂ ਨੂੰ ਆਉਣਗੇ, ਤੁਹਾਡੇ ਪਿੰਡ ਖੜੇ ਨੇ ਵੋਟਾਂ 'ਚ। ਔਰ ਉਹਨਾਂ ਦੀ ਸੁਣ ਲਓ, ਆ ਕ੍ਰਿਸ਼ਨ ਬੈਠਾ ਹੈ, ਆ ਬੈਠਾ ਹਾਂ। ਇਹਨੂੰ ਇਹਨੂੰ ਪਾਰਟੀ ਨੇ ਟਿਕਟ ਦਿੱਤੀ ਆ, ਕਹਿੰਦੇ ਜੀ ਉਹ ਕਰ ਗਿਆ। ਇਹਨੇ ਜੇ ਬੈਠਣਾ ਹੁੰਦਾ, ਇਹ ਉਰੇ ਸੱਥ 'ਚ ਬੈਠਾ ਹੁੰਦਾ ਮੇਰੇ ਨਾਲ ਆ ਕੇ? ਆ ਬੈਠਾ। ਹਾਂ, ਠੀਕ ਆ ਭਾਈ, ਤੁਸੀਂ ਨਜਾਇਜ਼ ਭੁੱਕੀ ਸ਼ਰਾਬ ਵੇਚਦੇ ਹੋ, ਬਥੇਰੇ ਤੁਹਾਡੇ ਤੇ ਆਪਣੇ ਨੌਕਰਾਂ ਦੇ ਪਰਚੇ ਹੋ ਗਏ। ਉਹ 'ਚ ਸਾਡੀ ਉਹ ਸਾਡਾ ਹੀ ਕਸੂਰ ਆ, ਸਾਡੇ ਸਿੱਕੇ ਜਿਹੜੇ ਵਿੱਚ ਖੋਟੇ ਬੈਠੇ ਨੇ।
ਸੋ ਇਹ ਸੀ ਆਮ ਆਦਮੀ ਪਾਰਟੀ ਦੀ ਮੌਜੂਦਾ ਵਿਧਾਇਕ, ਜਿਸ ਨੇ ਆਪਣੀ ਸਰਕਾਰ ਦੇ ਉੱਪਰ ਇਹ ਬੋਲਿਆ ਕਿ ਸਾਡੀ ਸਰਕਾਰ ਦੇ ਵਿੱਚ ਕੁਝ ਅਜਿਹੇ ਖੋਟੇ ਸਿੱਕੇ ਬੈਠੇ ਨੇ ਜਿਹੜੇ ਦੂਸਰੀਆਂ ਪਾਰਟੀਆਂ ਦੇ ਜਾਂ ਆਪਣੇ ਵ- ਵਰਕਰਾਂ ਦੇ, ਜਿਹੜੇ ਕੋਈ ਉਹਨਾਂ ਨੂੰ ਪਛਾਣ ਨਹੀਂ ਕਰਦੇ ਔਰ ਉਹਨਾਂ ਜੋ ਆਪਣੀ ਸਰਕਾਰ ਤੋਂ ਕੰਮ ਲੈ ਕੇ ਤੇ ਫਿਰ ਸਰਕਾਰ ਦੇ ਖਿਲਾਫ ਚੋਣਾਂ ਲੜ ਰਹੇ ਨੇ, ਸਰਕਾਰ ਦੇ ਖਿਲਾਫ ਜਿਹੜੀ ਬਗਾਵਤ ਕਰ ਚੁੱਕੇ ਨੇ। ਸੋ ਉਹਨਾਂ ਦੇ ਨਰਿੰਦਰ ਕੌਰ ਭਰਾਜ ਦੇ ਹਲਕੇ ਦੇ ਵਿੱਚੋਂ ਹੀ ਜੋ ਆਮ ਆਦਮੀ ਪਾਰਟੀ ਦੇ ਵਰਕਰ ਆਜ਼ਾਦ ਚੋਣ ਵਿੱਚ ਖੜ੍ਹ ਗਏ ਨੇ, ਜਿਨ੍ਹਾਂ ਨੂੰ ਟਿਕਟ ਨਹੀਂ ਮਿਲੀ, ਦਾਅਵੇਦਾਰ ਸੀ ਉਹ ਟਿਕਟ ਦੇ, ਪਰ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ, ਜਿਸ ਕਾਰਨ ਉਹ ਆਜ਼ਾਦ ਚੋਣ ਲੜ- ਲੜਨ ਵਾਸਤੇ ਉਹਨਾਂ ਨੇ ਆਪਣੇ ਨੋਮੀਨੇਸ਼ਨ ਫਾਈਲਾਂ ਭਰੀਆਂ ਨੇ। ਹੁਣ ਨਰਿੰਦਰ ਕੌਰ ਭਰਾਜ ਦੇ ਵੱਲੋਂ ਉਹ ਜਿਹੜਾ ਆਪਣੇ ਆਦਮੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਉਹਨਾਂ ਨੂੰ ਖੋਟੇ ਸਿੱਕੇ ਦੱਸਿਆ ਆਪਣੀ ਸਰਕਾਰ ਦੇ ਵਿੱਚ ਜਿਹੜੇ ਉਹਨਾਂ ਨੂੰ ਕੰਮ ਦੇ ਰਹੇ ਨੇ। ਸੋ ਇਸ ਤੋਂ ਪਹਿਲਾਂ ਕਿ ਬਰਨਾਲਾ ਵਿੱਚ ਜਿਮਨੀ ਚੋਣ ਹੋਈ ਤਾਂ ਉਸ ਸਮੇਂ ਗੁਰਦੀਪ ਸਿੰਘ ਬਾਠ ਨੇ ਵੀ ਆਜ਼ਾਦ ਚੋਣ ਲੜੀ ਸੀ। ਗੁਰਦੀਪ ਸਿੰਘ ਬਾਠ ਜੋ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਇਨ- ਪ੍ਰਧਾਨ ਸੀਗਾ ਬਰਨਾਲਾ ਤੋਂ, ਫਿਰ ਪਲੈਨਿੰਗ ਬੋਰਡ ਦਾ ਉਹ ਪ੍ਰਧਾਨ ਬਣਿਆ, ਚੇਅਰਮੈਨ ਬਣਿਆ, ਪਰ ਉਸ ਨੂੰ ਟਿਕਟ ਨਹੀਂ ਦਿੱਤੀ ਗਈ। ਜੋ ਮੀਤ ਹੇਅਰ ਨੇ ਆਪਣੇ ਜਿਹੜਾ ਰਿਸ਼ਤੇਦਾਰ ਨੂੰ ਟਿਕਟ ਦਵਾਈ ਤੇ ਉਸ ਤੋਂ ਬਾਅਦ ਗੁਰਦੀਪ ਸਿੰਘ ਬਾਠ ਜਿਹੜੇ ਨੇ ਉਹ ਬਗਾਵਤ ਕਰ ਗਏ ਔਰ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਚੋਣ ਲੜੀ ਔਰ ਉਹਨਾਂ ਦੇ ਉੱਪਰ ਵੱਡੇ ਇਲਜ਼ਾਮ ਲੱਗੇ। ਪਰ ਅੱਜ ਗੁਰਦੀਪ ਸਿੰਘ ਬਾਠ ਫਿਰ ਆਮ ਆਦਮੀ ਪਾਰਟੀ ਨੂੰ ਛੱਡ ਕੇ ਜੋ ਅਕਾਲੀ ਦਲ ਵਿੱਚ ਸ਼ਾਮਲ ਹੋਣ ਵਾਸਤੇ ਵੀ ਤਿਆਰੀਆਂ ਕਰ ਚੁੱਕੇ ਨੇ। ਸੋ ਇਸ ਨੂੰ ਲੈ ਕੇ ਨਰਿੰਦਰ ਕੌਰ ਭਰਾਜ ਦੇ ਵੱਲੋਂ ਵੀ ਆਪਣੀ ਸਰਕਾਰ ਦੇ ਉੱਪਰ ਇਹ ਵੱਡੇ ਇਲਜ਼ਾਮ ਲਾਏ ਗਏ ਨੇ।